ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਜੋ ਵੈਬ ਟੀਵੀ ਚੈਨਲ ਚੱਲ ਰਿਹਾ ਹੈ, ਉਹਦਾ ਇੱਕ ਸਾਲ ਪੂਰੇ ਹੋਣ ਤੇ, ਵਰ੍ਹੇਗੰਢ ਪੂਰੇ ਹੋਣ ਤੇ ਅਸੀਂ ਦਾਸ ਸੰਤ ਸਤਨਾਮ ਸਿੰਘ ਸਰਦਾਰ ਜਸਪਾਲ ਸਿੰਘ ਜੀ ਹੇਰਾਂ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਇਸ ਚੈਨਲ ਨੇ ਜੋ ਸਾਲ ਦੇ ਵਿੱਚ ਬਹੁਤ ਹੀ ਵਧੀਆ ਪ੍ਰੋਗਰਾਮ ਦਿੱਤੇ, ਜੋ ਕਿ ਪੰਥ ਦੇ ਮਸਲੇ ਦੇ ਵਿੱਚ, ਜਿਵੇਂ ਕਿ ਬਾਪੂ ਸੂਰਤ ਸਿੰਘ ਜੀ ਖਾਲਸਾ ਕਈਆਂ ਮਹੀਨਿਆਂ ਤੋਂ ਭੁੱਖ ਹੜਤਾਲ ਤੇ ਬੈਠੇ ਸਨ, ਉਹਨਾਂ ਦੀ ਜੋ ਖਬਰ, ਉਹਨਾਂ ਦੀ ਜੋ ਨਿਊਜ਼ ਪਹਿਰੇਦਾਰ ਚੈਨਲ ਨੇ ਦੇਸਾਂ ਪ੍ਰਦੇਸਾਂ ਦੇ ਵਿੱਚ ਪਹੁੰਚਾਈ। ਇਸੇ ਹੀ ਤਰ੍ਹਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੋਰ ਵੀ ਅਨੇਕਾਂ ਜੋ ਧਾਰਮਿਕ ਮਸਲੇ ਸਨ, ਉਹਨੂੰ ਪਹਿਰੇਦਾਰ ਟੀਵੀ ਨੇ ਬਹੁਤ ਦੂਰ ਦੂਰ ਤੱਕ ਪਹੁੰਚਾਇਆ। ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਪਹਿਰੇਦਾਰ ਟੀਵੀ ਦੇ ਜਿੰਨੇ ਵੀ ਮੈਂਬਰ ਹਨ, ਜਿੰਨੇ ਵੀ ਇਹਦੀ ਟੀਮ ਹੈ, ਸਰਦਾਰ ਜਸਪਾਲ ਸਿੰਘ ਜੀ ਸੰਪਾਦਕ ਜੋ ਇਹਦੇ ਹਨ, ਉਹਨਾਂ ਨੂੰ ਮਹਾਰਾਜ ਪ੍ਰਮਾਤਮਾ ਦਿਨ ਦੁਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਅੱਗੇ ਤੋਂ ਮਹਾਰਾਜ ਕਿਰਪਾ ਕਰੇ, ਜੇ ਪਹਿਰੇਦਾਰ ਦੇ ਜਿੰਨੀ ਟੀਮ ਹੈ ਉਹਨਾਂ ਨੂੰ ਕੰਮਕਾਜ ਕਰਨ ਦੀ ਮਹਾਰਾਜ ਕਿਰਪਾ ਕਰੇ, ਕਿਰਪਾ ਕਰੇ ਜੀ, ਬਖਸ਼ੇ ਮਹਾਰਾਜ, ਤੰਦਰੁਸਤੀਆਂ ਬਖਸ਼ੇ। ਅਸੀਂ ਫੇਰ ਤੋਂ ਸਰਦਾਰ ਜਸਪਾਲ ਸਿੰਘ ਜੀ ਹੇਰਾਂ ਨੂੰ ਇਹ ਇੱਕ ਸਾਲ ਪੂਰੇ ਹੋਣ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਇੰਨਾ ਕੁਛ ਬੋਲਦੇ ਹੋਏ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।